ਧੰਨ ਧੰਨ ਬਾਬਾ ਦੀਪ ਸਿੰਘ ਜੀ। ਵਾਹਿਗੁਰੂ ਜੀ। ਕਿਸੇ ਰੋਂਦੇ ਵਿਅਕਤੀ ਨੂੰ ਕੋਲੋਂ ਲੰਘਦੇ ਹੋਏ ਫਕੀਰ ਨੇ ਪੁੱਛਿਆ, ਕੀ ਗੱਲ ਹੋਈ, ਬੜੇ ਪਰੇਸ਼ਾਨ ਲੱਗਦਾ ਹੈ? ਬੰਦਾ ਕਹਿਣ ਲੱਗਾ, ਬਾਬਾ ਜੀ, ਮੈਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਨੂੰ ਬੜਾ ਮੰਨਦਾ ਹਾਂ, ਪਰ ਮੈਂ ਜਿੰਨਾ ਹੀ ਜ਼ਿਆਦਾ ਮੰਨਦਾ ਹਾਂ, ਓਨੇ ਹੀ ਦੁੱਖ ਮਿਲਦੇ ਜਾ ਰਹੇ ਹਨ ਤੇ ਮੈਨੂੰ ਤਾਂ ਸਮਝ ਕੁਝ ਨਹੀਂ ਆ ਰਿਹਾ। ਫਕੀਰ ਕਹਿੰਦਾ, ਆ ਬੱਚੇ, ਤੂੰ ਬਿਲਕੁਲ ਸਹੀ ਰਸਤਾ ਫੜਿਆ ਹੋਇਆ ਹੈ, ਬਸ ਪਿੱਛੇ ਨਾ ਮੁੜੀਂ, ਕਿਉਂਕਿ ਦੇਖਣ ਵਾਲਾ ਦੁੱਖਾਂ ਦੀਆਂ ਸੱਟਾਂ ਮਾਰ ਕੇ ਭਾਂਡੇ ਨੂੰ ਜ਼ਰੂਰ ਪਰਖਦਾ ਹੈ, ਜਿਹਦੇ ਵਿੱਚ ਉਹਨੇ ਤੈਨੂੰ ਅਨੇਕਾਂ ਖੁਸ਼ੀਆਂ ਜਾਂ ਦਾਤਾਂ ਪਾ ਕੇ ਦੇਣੀਆਂ ਹੈ। ਤੇਰਾ ਭਾਂਡਾ ਪਰਖਿਆ ਜਾ ਰਿਹਾ ਹੈ, ਬਸ ਸਬਰ ਰੱਖੀਂ, ਖਾਲੀ ਨਹੀਂ ਮੁੜਦਾ ਤੂੰ। ਵਾਹਿਗੁਰੂ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ ਆਪਣੀ ਮਿਹਰ ਸਾਰਿਆਂ 'ਤੇ ਬਣਾਈ ਰੱਖਿਓ, ਸਰਬੱਤ ਦਾ ਭਲਾ ਕਰਿਓ, ਹਰ ਕਿਸੇ ਦੀ ਭੁੱਲ ਚੁੱਕ ਨੂੰ ਮਾਫ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।